ਸਰ, ਕੀ ਹੈ ਪੂਰਾ ਮਾਮਲਾ ਸਰ?
ਸਾਨੂੰ ਕਾਫੀ ਦੇਰ ਤੋਂ ਇਤਲਾਹ ਮਿਲ ਰਹੀ ਸੀ ਕਿ ਕੁਝ ਇੰਪੋਰਟਡ ਬਾਈਸਾਈਕਲਸ ਜਿਹੜੀਆਂ ਨੇ, ਉਹ ਰਾਤ ਦੇ ਟਾਈਮ ਤੇ ਚੋਰੀ ਹੋ ਰਹੀਆਂ ਸਨ, ਜਿਨ੍ਹਾਂ ਦੀ ਕੀਮਤ ਕਾਫੀ ਜ਼ਿਆਦਾ ਦੱਸੀ ਜਾ ਰਹੀ ਸੀ। ਇਸ ਦੇ ਤਹਿਤ ਮਾਨਯੋਗ ਸੀਪੀ ਸਾਹਿਬ ਵੱਲੋਂ ਇੱਕ ਸਪੈਸ਼ਲ ਮੁਹਿੰਮ ਚਲਾਈ ਗਈ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਐਸਐਚਓ ਕੈਂਟ ਨੇ 13 ਤਰੀਕ ਨੂੰ ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ। ਉਸ ਬੰਦੇ ਦਾ ਨਾਮ ਸ਼ਫੀ ਹੈ ਜੀ, ਜਿਸ ਕੋਲੋਂ ਮੌਕੇ ਤੋਂ ਇੱਕ ਸਾਈਕਲ ਅਤੇ ਅਲੱਗ-ਅਲੱਗ ਜਗ੍ਹਾ ਤੇ ਰੱਖੇ ਗਏ ਸੱਤ ਇੰਪੋਰਟਡ ਸਾਈਕਲ, ਜਿਨ੍ਹਾਂ ਦੀ ਕੀਮਤ 50 ਤੋਂ 60 ਹਜ਼ਾਰ ਪਰ ਸਾਈਕਲ ਹੈ, ਉਹਨਾਂ ਨੂੰ ਰਿਕਵਰ ਕੀਤਾ ਗਿਆ। ਇਹ ਬੰਦਾ ਜਿਹੜਾ ਸ਼ਫੀ ਹੈ, ਇਸ ਦੇ ਉੱਤੇ ਪਹਿਲਾਂ ਵੀ ਦੋ ਪਰਚੇ ਜਿਹੜੇ ਹੈ ਚੋਰੀ ਦੇ ਦਰਜ ਹੋ ਚੁੱਕੇ ਹਨ ਤੇ 13 ਤਰੀਕ ਨੂੰ ਜਦ ਇਹਨੂੰ ਨੈਬ ਕੀਤਾ ਗਿਆ ਤਾਂ ਇਸ ਦੇ ਉੱਪਰ 303(2), 317(2) ਤੇ 111 ਬੀਐਨਐਸ ਦੇ ਤਹਿਤ ਇੱਕ ਹੋਰ ਪਰਚਾ ਦਰਜ ਕੀਤਾ ਗਿਆ ਤੇ ਇਸ ਤੇ ਪਹਿਲਾਂ ਦੋ ਜਿਹੜੇ ਪਰਚੇ ਹਨ, ਉਹ ਵੀ ਬਰਗਲਰੀ ਦੇ ਨੇ, ਜਿਹੜੇ ਕਿ ਰਾਤ ਦੇ ਟਾਈਮ ਤੇ ਕੀਤੇ ਜਾਂਦੇ ਆ।